ਸਾਢੇ ਚੌਦਾਂ ਸਾਲ ਦੀ ਉਮਰ 'ਚ ਬੰਦੇ ਦਾ ਬਚਪਨ ਹੁੰਦਾ।
ਜੀ।
ਤੁਹਾਨੂੰ ਕਿਸਮਤ ਫਿਰ ਇਟਲੀ ਖਿੱਚ ਕੇ ਕਿਵੇਂ ਲਿਆਉਂਦੀ ਹੈ?
ਕਿਉਂਕਿ ਮੇਰੇ ਫਾਦਰ ਸਾਹਿਬ ਪਹਿਲੇ ਆਏ ਸੀ ਡੋਂਕੀ ਲਗਾ ਕੇ ਇਟਲੀ ਵਿੱਚ ਦੋ ਹਜ਼ਾਰ ਇੱਕ 'ਚ।
ਤੁਹਾਡਾ ਇੱਥੇ ਆ ਕੇ ਸਫ਼ਰ ਫਿਰ ਕਿਵੇਂ ਸ਼ੁਰੂ ਹੁੰਦਾ?
ਇੱਕ ਦਿਨ ਰਾਤ ਨੂੰ ਫੋਨ ਆਂਦਾ, ਮੇਰੇ ਫਾਦਰ ਸਾਹਿਬ ਬਹੁਤ ਰੋ ਰਹੇ ਸੀਗੇ ਫੋਨ ਤੇ, ਫਲਾਣੀ ਫਲਾਣੀ ਜਗ੍ਹਾ ਡਿੱਗਿਆ ਪਿਆ ਤੇ ਮੈਨੂੰ ਚੱਕ ਲਾਣ ਕੇ। ਐਂਬੂਲੈਂਸ ਪਹੁੰਚੀ ਉੱਥੇ, ਪਾਪਾ ਦੀ ਉਹਨਾਂ ਨੇ ਨਾ ਕੈਂਚੀ ਨਾਲ ਇਹ ਰੇਨਕੋਟ ਉਹ ਸਾਰਾ ਪਾੜ ਕੇ ਲੱਤ ਜਿਹੜੀ ਬਿਲਕੁਲ ਬੈਂਡ ਹੋਈ ਪਈ ਸੀ ਉਹਨਾਂ ਦੀ, ਉਹਨਾਂ ਫਟਾਫਟ ਪਾਪਾ ਨੂੰ ਇੱਕ ਫੱਟੇ ਤੇ ਲੰਮਾ ਪਾਇਆ ਤੇ ਐਂਬੂਲੈਂਸ 'ਚ ਬਿਠਾ ਕੇ ਹਸਪੀਟਲ ਵੱਲ ਰਵਾਨਾ ਹੋਣ ਲੱਗੇ।
ਹੂੰ।
ਮੈਂ ਕਿਹਾ ਵੀ ਭਾਜੀ ਇੱਦਾਂ ਇੱਦਾਂ ਪਾਪਾ ਦਾ ਐਕਸੀਡੈਂਟ ਹੋ ਗਿਆ, ਸਵੇਰੇ ਚੱਲਾਂਗੇ। ਮੈਨੂੰ ਕਹਿੰਦਾ। ਮੈਂ ਕਿਹਾ ਭਾਜੀ ਉਹਨਾਂ ਨੇ ਆਪਰੇਸ਼ਨ ਕਰਨਾ ਆ। ਨਹੀਂ ਨਹੀਂ, ਕਹਿੰਦਾ ਵੀ ਤੁਸੀਂ ਚੱਲ ਜਾ ਸਵੇਰੇ ਆਈ ਤੇ ਅੱਸੀ ਯੂਰੋ ਫੜਦਾ ਆਈ, ਕਿਉਂਕਿ ਜਿਹੜੀ ਮੇਰੀ ਫੀਸ ਆ ਉਹ ਅੱਸੀ ਯੂਰੋ ਆ। ਮੈਂ ਕਿਹਾ ਭਾਜੀ ਅੱਸੀ ਤਾਂ ਕੋਈ ਨਹੀਂ ਹੈਗੇ। ਕਹਿੰਦਾ ਅੱਸੀ ਲੈ ਆਏਗਾ ਤੇ ਤੇਰੇ ਨਾਲ ਮੈਂ ਹਸਪੀਟਲ ਤੁਰ ਜਾਵਾਂਗਾ। ਪਾਪਾ ਰੋ ਰਹੇ, ਮੇਰਾ ਹੱਥ ਫੜਿਆ ਉਹਨਾਂ ਨੇ, ਕਹਿੰਦੇ ਵੀ ਵੀ ਮੈਂ ਸਾਰੀ ਰਾਤ ਦਰਦ ਨਾਲ ਸਹਿਆ, ਰੋਂਦਾ ਰਿਹਾ, ਮੈਂ ਨਹੀਂ ਚਾਹੁੰਦਾ ਕਿ ਦਰਦ ਕਿਸੇ ਹੋਰ ਨੂੰ ਹੋਏ, ਜੇ ਤੈਨੂੰ ਮੌਕਾ ਮਿਲਿਆ ਤੇ ਤੂੰ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆ ਲੋਕਾਂ ਨੂੰ ਬੋਲੀ ਸਿਖਾਉਣ ਦਾ ਕੰਮ ਕਰੇ। ਤਿੰਨ ਤੋਂ ਸ਼ੁਰੂ ਕੀਤਾ, ਕਦੋਂ ਤਿੰਨ ਸੌ ਹੋਏ, ਤਿੰਨ ਹਜ਼ਾਰ ਹੋਏ, ਅੱਜ ਮੈਂ ਇਟਲੀ 'ਚ ਬਾਰਾਂ ਹਜ਼ਾਰ ਤੋਂ ਜ਼ਿਆਦਾ ਬੰਦਿਆਂ ਨੂੰ ਲਾਇਸੈਂਸ ਕਰਾ ਚੁੱਕਿਆ।
ਕਾਰੋਬਾਰੀਆਂ ਦੇ ਲਈ ਮੇਰਾ ਇਹ ਸਵਾਲ ਹੈ ਕਿ ਕਾਰੋਬਾਰ ਸਟੈਬਲਿਸ਼ ਕਰਨ ਦੇ ਲਈ ਇੱਥੇ ਉਹ ਲਾਇਸੈਂਸਿੰਗ ਵੀ ਤੁਸੀਂ ਕਰਵਾਉਣੇ ਹੋ ਔਰ ਉਹਦਾ ਤਰੀਕਾ ਕੀ ਹੈਗਾ?
ਮੈਂ ਪਹਿਲਾ ਐਸਾ ਏਸ਼ੀਅਨ ਕਹਿ ਲਓ ਤੁਸੀਂ ਜਿਨ੍ਹਾਂ ਨੂੰ ਅਥਾਰਟੀ ਹੈਗੀ ਆ ਆਪਣੀ ਮਦਰ ਲੈਂਗੁਏਜ ਪੜ੍ਹਾਉਣ ਦੀ। ਇਟਲੀ ਦੇ ਇਤਿਹਾਸ 'ਚ ਦਾ ਪਹਿਲੀ ਵਾਰੀ ਹੋਇਆ ਕਿ ਕੋਈ ਪੰਜਾਬੀ ਬੰਦਾ ਪੰਜਾਬੀ 'ਚ ਹੀ ਪੜ੍ਹਾਏ ਔਰ ਪੰਜਾਬੀ 'ਚ ਪੇਪਰ ਲਏ।
ਇਟਾਲੀਅਨ ਦੇ ਵਿੱਚ ਜਿਹੜੀ ਜਿਹੜੀ ਆਮ ਭਾਸ਼ਾ ਦੇ ਜਿਹੜੇ ਤੌਰ ਤਰੀਕੇ ਨੇ, ਜਿਵੇਂ ਆਪਾਂ ਮੈਂ ਤੁਹਾਡੇ ਨੂੰ ਫਰਜ਼ ਕਰੋ ਪੁੱਛਾਂ ਆਪਾਂ ਉਹਦੇ ਕਿਵੇਂ ਆ, ਕੀ ਹਾਲ ਹੈ, ਇਹਨੂੰ ਫਿਰ ਇਟਾਲੀਅਨ 'ਚ ਕਿਵੇਂ ਕਹਿੰਦੇ ਹੋ?
Come stai, ਕੀ ਹਾਲ ਆ, come va, ਕਿੱਦਾਂ ਚੱਲ ਰਿਹਾ ਹੈ।
ਔਰ ਇੱਕ ਪੁੱਛਣਾ ਵੀ ਕਿੱਧਰ ਚੱਲੇ ਆ, ਆਪਾਂ ਜਿਵੇਂ ਕਹਿੰਦੇ ਨੇ ਕਿੱਧਰ ਮੂੰਹ ਚੱਕਿਆ, ਹੁਣ ਕਿੱਧਰ ਮੂੰਹ ਚੱਕਿਆ ਕਹਿਣਾ, ਇਹ ਇਟਾਲੀਅਨ 'ਚ ਕਿਵੇਂ ਕਵਾਂਗੇ?
ਬਿਲਕੁਲ ਬਿਲਕੁਲ ਬਿਲਕੁਲ। Dove, ਕਿੱਥੇ, stai andando, ਕਿੱਥੇ ਜਾ ਰਿਹਾ ਹੈ।
ਹਾਂ,
ਮੂੰਹ 'ਚ ਆਪੇ ਨਾਲ ਲੱਗਾ ਹੋਇਆ ਤੇ ਚੱਕ ਕੇ ਜਾ ਹੀ ਰਿਹਾ ਬੰਦਾ।
ਕੰਮ ਦੇ ਲਈ ਜਿਹੜੇ ਲੋਕ ਇੱਥੇ ਪੱਕੇ ਸੈਟਲ ਹੋਣ ਦੇ ਲਈ ਆ ਰਹੇ ਨੇ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਆਉਣ, ਉਹਨਾਂ ਦੇ ਲਈ ਤੁਹਾਡਾ ਮੋਟੇ ਤੌਰ ਤੇ ਕੀ ਮਸ਼ਵਰਾ ਹੈ?
ਜੀ ਜੀ।
ਬਹੁ ਗਿਣਤੀ ਲੋਕ ਜਿਹੜੇ ਪੰਜਾਬ ਤੋਂ ਜਾਂ ਇੰਡੀਆ ਤੋਂ ਇੱਥੇ ਆਉਂਦੇ ਆ ਤੇ ਉਹ ਆ ਕੇ ਤੁਹਾਡੇ ਕੋਲੋਂ ਮੁੜ ਕੇ ਲੈਂਗੁਏਜ ਦੀ ਜਾਣਕਾਰੀ ਹਾਸਲ ਕਰਦੇ ਆ ਤੇ ਉਹ ਸਰਟੀਫਿਕੇਸ਼ਨ ਉਹਨਾਂ ਦੀ ਹੁੰਦੀ ਹੈ। ਪੰਜਾਬ ਦੇ ਵਿੱਚ ਤੁਸੀਂ ਕਿਉਂ ਨਹੀਂ ਮੂਵ ਕਰ ਰਹੇ? ਉੱਥੇ ਤੁਹਾਡਾ ਕੋਈ ਆਫਿਸ ਕਿਉਂ ਨਹੀਂ ਹੈ?
ਅਸੀਂ ਇੰਡੀਆ ਵਿੱਚ ਆਪਣੇ ਨਵੇਂ ਸੈਂਟਰ ਖੋਲ੍ਹਣ ਜਾ ਰਹੇ ਹਾਂ। ਉਹ ਸੈਂਟਰ ਵਿੱਚ ਅਸੀਂ ਇੰਡੀਆ ਵਿੱਚ ਹੀ ਉਹਨਾਂ ਨੂੰ ਜਿਹੜੀ ਇਟਲੀ 'ਚ ਜਾਣਕਾਰੀ ਹੈ ਉਹ ਇੰਡੀਆ ਵਿੱਚ ਪ੍ਰੋਵਾਈਡ ਕਰਾਂਗੇ। ਉਹਨਾਂ ਦੇ ਸਕਿੱਲ ਨੂੰ ਲੈ ਕੇ ਉਹਨਾਂ ਨੂੰ ਕਿਹੜੀ ਤਿਆਰੀ ਕਰਾਈਏ, ਉਹਨਾਂ ਨੂੰ A one, A two, B one the certificate ਕਰਾਈਏ, ਤਾਂ ਕਿ ਬੰਦਾ ਏਅਰਪੋਰਟ ਤੋਂ ਉਤਰੇ, ਉਹਦੇ ਜਿਹੜਾ ਰਿਜ਼ਿਊਮ ਹੁੰਦਾ ਏ ਉਹ ਭਰਪੂਰ ਹੋਏ, ਉਹਦੇ 'ਚ ਸੱਤ ਅੱਠ ਕੋਰਸ ਕਰਾਏ ਹੋਣ, ਤਾਂ ਕਿ ਕਿੱਥੇ ਉਹਨੇ ਸਾਈਕਲ ਤੋਂ ਸ਼ੁਰੂ ਕਰਨੀ ਜ਼ਿੰਦਗੀ ਤੇ ਕਿੱਥੇ ਜਾ ਕੇ ਉਹਨੇ ਟਰੱਕ ਤੇ ਚੜ੍ਹ ਜਾਣਾ।
ਠੀਕ ਹੈ।